ਵਾਹਿਗੁਰੂ, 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 ਵਾਹਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ, ਗੁਰੂ ਪਿਆਰੀ ਸਾਧ ਸੰਗਤ ਜੀਓ, ਆਪ ਜੀ ਦੇ ਸਨਮੁਖ ਆਪਣਾ ਅਗਲਾ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ, ਜਿਸ ਵਿੱਚ ਅਸੀਂ ਆਪ ਜੀ ਦੇ ਨਾਲ ਇਹ ਕਿਤਾਬ ਅਰਦਾਸ, ਦਰਸ਼ਨ ਰੂਪ ਅਤੇ ਅਭਿਆਸ, ਜੋ ਕਿ ਡਾਕਟਰ ਜਸਵੰਤ ਸਿੰਘ ਨੇਕੀ ਜੀ ਦੀ ਲਿਖੀ ਹੋਈ ਹੈ, ਤੇ ਇਸ ਵਿੱਚ ਇਹਨਾਂ ਨੇ ਬਹੁਤ ਹੀ ਵਧੀਆ ਤਰੀਕੇ ਨਾਲ ਅਰਦਾਸ ਦੇ ਇੱਕ ਇੱਕ ਅੱਖਰ ਦੀ ਜੋ ਵਿਆਖਿਆ ਹੈ, ਉਹ ਅਰਥ ਕੀਤੇ ਹਨ। ਆਪ ਜੀ ਦੇ ਨਾਲ ਇਹ ਵੀਡੀਓ ਸਾਂਝੀ ਕਰਨ ਦਾ ਸਾਡਾ ਇੱਕ ਹੀ ਮਕਸਦ ਹੈ ਕਿ ਅਸੀਂ ਗੁਰੂ ਦੇ ਸ਼ਬਦ ਦਾ ਉਪਦੇਸ਼ ਜੋ ਹੈ, ਉਹ ਵੱਧ ਤੋਂ ਵੱਧ ਸੰਗਤਾਂ ਤੱਕ ਪਹੁੰਚਾ ਸਕੀਏ। ਅਤੇ ਇਸ ਲਈ ਭਾਵੇਂ ਕਿ ਹਰ ਗੁਰਦੁਆਰਾ ਸਾਹਿਬ ਦੇ ਵਿੱਚ ਦੁਨੀਆ ਭਰ ਵਿੱਚ ਜਿੱਥੇ ਕਿਤੇ ਵੀ ਸਿੱਖ ਵਸਦੇ ਹਨ, ਉਸ ਹਰ ਜਗ੍ਹਾ ਉੱਤੇ ਪ੍ਰਚਾਰ ਦਾ ਇੰਤਜ਼ਾਮ ਹੁੰਦਾ ਹੈ, ਕੀਤਾ ਜਾਂਦਾ ਹੈ। ਪਰ ਜੇ ਅਸੀਂ ਆਪਣੇ ਸਮਾਜ ਅੰਦਰ, ਆਪਣੇ ਅੰਦਰ ਝਾਤੀ ਮਾਰੀਏ, ਆਪਣੇ ਆਲੇ ਦੁਆਲੇ ਝਾਤੀ ਮਾਰੀਏ, ਤੇ ਉਸ ਪ੍ਰਚਾਰ ਦਾ ਅਸਰ ਸਾਡੇ ਉੱਤੇ ਓਨਾ ਜ਼ਿਆਦਾ ਦਿਖਾਈ ਨਹੀਂ ਦਿੰਦਾ, ਜਿੰਨੇ ਵੱਡੇ ਲੈਵਲ 'ਤੇ ਅਸੀਂ ਸੋਚਦੇ ਹਾਂ ਕਿ ਪ੍ਰਚਾਰ ਹੋ ਰਿਹਾ ਹੈ ਜਾਂ ਅਸੀਂ ਕਰ ਰਹੇ ਹਾਂ। ਪਤਿਤਪੁਣਾ, ਨਸ਼ੇ, ਲੜਾਈਆਂ ਝਗੜੇ, ਈਰਖਾ, ਜਾਤ ਪਾਤ, ਊਚ ਨੀਚ, ਵੈਰ ਵਿਰੋਧ, ਲੜਾਈਆਂ ਝਗੜੇ, ਬਾਹਰ ਹੀ ਨਹੀਂ, ਗੁਰਦੁਆਰਾ ਸਾਹਿਬ ਦੇ ਅੰਦਰ ਵੀ। ਉਹ ਸਭ ਕੁਛ ਜਿਸ ਤੋਂ ਗੁਰੂ ਸਾਹਿਬ, ਗੁਰਮਤਿ, ਗੁਰਬਾਣੀ ਸਾਨੂੰ ਰੋਕਦੀ ਹੈ, ਉਹ ਸਾਡੇ ਜੀਵਨ ਦਾ ਹਿੱਸਾ ਬਣ ਚੁੱਕੇ ਹਨ। ਇਸ ਦਾ ਕਾਰਨ ਸ਼ਾਇਦ ਇਹੀ ਹੈ ਕਿ ਅਸੀਂ ਗੁਰਬਾਣੀ ਪੜ੍ਹਦੇ ਸੁਣਦੇ ਜ਼ਰੂਰ ਹਾਂ, ਪਰ ਉਸ ਉੱਤੇ ਅਮਲ ਨਹੀਂ ਕਰਦੇ। ਤੇ ਗੁਰਬਾਣੀ ਸਾਨੂੰ ਇਹ ਸਮਝਾਉਂਦੀ ਹੈ ਕਿ ਜਿੰਨੀ ਦੇਰ ਤੱਕ ਅਸੀਂ ਗੁਰਬਾਣੀ ਨੂੰ, ਗੁਰੂ ਦੇ ਉਪਦੇਸ਼ ਨੂੰ ਆਪਣੇ ਜੀਵਨ ਵਿੱਚ, ਆਪਣੇ ਹਿਰਦੇ ਵਿੱਚ ਵਸਾ ਕੇ ਜੀਵਨ ਵਿੱਚ ਪ੍ਰੈਕਟੀਕਲੀ ਇੰਪਲੀਮੈਂਟ ਨਹੀਂ ਕਰਦੇ, ਜੀਵਨ ਵਿੱਚ ਧਾਰਨ ਨਹੀਂ ਕਰਦੇ, ਓਨੀ ਦੇਰ ਤੱਕ ਸਾਡੇ ਇਹ ਸਾਰੇ ਕੀਤੇ ਹੋਏ ਯਤਨ ਜਿਹੜੇ ਹਨ, ਉਹ ਅਸਫਲ ਹਨ। ਇਹੀ ਇੱਕ ਯਤਨ ਸਾਡਾ ਹੈ ਕਿ ਚਲੋ, ਇਹ ਨਹੀਂ ਹੈ ਕਿ ਅਸੀਂ ਬਹੁਤ ਵਿਦਵਾਨ ਹਾਂ, ਇਹ ਪੜ੍ਹ ਕੇ ਤੁਹਾਨੂੰ ਤਾਂ ਹੀ ਸੁਣਾ ਰਹੇ ਹਾਂ ਕਿ ਅਸੀਂ ਤੇ ਇੰਨੇ ਜੋਗੇ ਨਹੀਂ ਹਾਂ ਕਿ ਅਸੀਂ ਕੁਛ ਕਰ ਸਕੀਏ, ਪਰ ਜਿਨ੍ਹਾਂ ਨੇ ਕੀਤਾ ਹੈ, ਜਿਨ੍ਹਾਂ 'ਤੇ ਪਰਮਾਤਮਾ ਨੇ ਮਿਹਰ ਕੀਤੀ ਹੈ, ਅਸੀਂ ਉਹਨਾਂ ਨੂੰ ਪੜ੍ਹ ਤੇ ਸਕਦੇ ਹੀ ਹਾਂ। ਇਸ ਲਈ ਇਹ ਸਾਡਾ ਸਾਰਿਆਂ ਦਾ ਫਰਜ਼ ਹੈ ਬਾਣੀ ਪੜ੍ਹਨੀ, ਸੁਣਨੀ, ਉਸ ਨੂੰ ਸਮਝਣਾ, ਉਸ ਦੇ ਅਰਥ ਜਾਣਨੇ, ਫਿਰ ਉਸ ਨੂੰ ਚੇਤੇ ਰੱਖਣਾ, ਫਿਰ ਉਸ ਉੱਤੇ ਰਿਫਲੈਕਟ ਕਰਨਾ, ਇਹ ਕੰਪੈਰੀਜ਼ਨ ਕਰਨਾ ਆਪਣੀ ਲਾਈਫ ਦਾ। ਅਸੀਂ ਦੂਜਿਆਂ ਦੀ ਕਰਦੇ ਰਹਿੰਦੇ ਹਾਂ, ਆਪਣੀ ਲਾਈਫ ਦਾ ਨਹੀਂ ਕਰਦੇ।
ਕਿ ਗੁਰਬਾਣੀ ਸਾਨੂੰ ਕੀ ਸਮਝਾਉਂਦੀ ਹੈ ਤੇ ਅਸੀਂ ਕੀ ਕਰ ਰਹੇ ਹਾਂ। ਫਿਰ ਹੀ ਇਹ ਸਾਨੂੰ ਸਮਝ ਆਵੇਗਾ ਕਿ ਅਸੀਂ ਬਹੁਤ ਕੁਛ, ਲਗਭਗ ਸਾਰਾ ਕੁਛ ਹੀ ਗੁਰਬਾਣੀ ਤੋਂ ਉਲਟ ਕਰ ਰਹੇ ਹਾਂ। ਤਾਂ ਹੀ ਸਾਡੇ ਜੀਵਨ ਵਿੱਚ, ਸਾਡੇ ਸਮਾਜ ਵਿੱਚ, ਸਾਡੇ ਪ੍ਰਬੰਧ ਵਿੱਚ, ਸਾਡੇ ਸਿਸਟਮ ਵਿੱਚ ਕੋਈ ਤਬਦੀਲੀ ਆ ਸਕਦੀ ਹੈ। ਇਹੀ ਇੱਕ ਯਤਨ ਹੈ ਸੰਗਤਾਂ ਤੱਕ ਸੁਨੇਹਾ ਪਹੁੰਚਾਉਣ ਦਾ। ਅੱਜ ਜੋ ਚੈਪਟਰ ਅਸੀਂ ਆਪ ਜੀ ਦੇ ਨਾਲ ਸਾਂਝਾ ਕਰਨਾ ਹੈ, 45 ਨੰਬਰ ਚੈਪਟਰ ਹੈ। ਜਦੋਂ ਅਸੀਂ ਅਰਦਾਸ ਵਿੱਚ ਮੰਗਦੇ ਹਾਂ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ। ਅੱਜ ਦੇ ਚੈਪਟਰ ਦਾ ਸਿਰਲੇਖ ਹੈ ਵਿਵੇਕ ਦਾਨ, ਵਿਵੇਕ ਦਾਨ। ਵਿਵੇਕ, ਸੰਸਕ੍ਰਿਤ ਵਿਵੇਕ, ਬੁੱਧੀ ਦੀ ਉਹ ਉੱਚੀ ਯੋਗਤਾ ਹੈ ਜਿਸ ਰਾਹੀਂ ਉਹ ਅਸੱਤ ਤੋਂ ਸੱਤ ਦਾ ਨਿਰਣਾ ਕਰਦੀ ਹੈ। ਇਸੇ ਰਾਹੀਂ ਹੀ ਉਹ ਵਸਤੂ ਦੇ ਸਰੂਪ ਦਾ ਨਿਰਣਾ ਵੀ ਕਰਦੀ ਹੈ, ਜ਼ਾਹਰੀ ਰੂਪ ਤੋਂ ਨਹੀਂ, ਅੰਦਰਲੇ ਗੁਣਾਂ ਤੋਂ। ਚੰਗੇ ਤੇ ਮੰਦੇ ਦੀ ਤਮੀਜ਼ ਵੀ ਇਸੇ ਤਰ੍ਹਾਂ ਹੁੰਦੀ ਹੈ, ਇਸੇ ਰਾਹੀਂ ਹੁੰਦੀ ਹੈ। ਵਿਵੇਕ ਹੀ ਉਹ ਬੁੱਧੀ ਹੈ ਜੋ ਪ੍ਰਕਿਰਤੀ ਤੇ ਬ੍ਰਹਮ ਦਾ ਨਿਰਣਾ ਕਰਦੀ ਹੈ, ਜਿਸ ਰਾਹੀਂ ਇਹ ਗਿਆਨ ਵਾਪਰਦਾ ਹੈ ਕਿ ਸੰਸਾਰ ਵੀ ਬ੍ਰਹਮ ਤੋਂ ਅੱਡ ਨਹੀਂ ਹੈ। ਇਹ ਦੋ ਨਹੀਂ, ਇੱਕ ਹੀ ਹਨ। ਇਸ ਨਾਤੇ ਜੋ ਬਿਬ ਭਾਵ ਕਿ ਦੋ ਤੋਂ ਏਕ ਦਾ ਵਿਚਾਰ ਪੈਦਾ ਕਰਦਾ ਹੈ, ਉਹ ਵਿਵੇਕ ਹੈ। ਇੱਕ ਪੁਰਾਣਿਕ ਕਥਾ ਅਨੁਸਾਰ ਮਨ ਦੀਆਂ ਦੋ ਇਸਤਰੀਆਂ ਹਨ, ਇੱਕ ਪ੍ਰਵਿਰਤੀ ਤੇ ਦੂਜੀ ਨਿਵਿਰਤੀ। ਫੁੱਟਨੋਟ ਵਿੱਚ ਡਾਕਟਰ ਸਾਹਿਬ ਲਿਖਦੇ ਹਨ ਕਿ ਪ੍ਰਵਿਰਤੀ ਸੰਸਾਰ ਵਿੱਚ ਖਚਤ ਹੋਣ ਦੀ ਬਿਰਤੀ ਹੈ ਤੇ ਨਿਵਿਰਤੀ ਉਸ ਤੋਂ ਉਪਰਾਮਤਾ ਦੀ। ਇਹਨਾਂ ਦੇ ਉਦਰ ਚੋਂ ਮਨ ਦੇ ਦੋ ਪੁੱਤਰ ਹੋਏ। ਪ੍ਰਵਿਰਤੀ ਦੇ ਉਦਰ ਚੋਂ ਮੋਹ ਪੈਦਾ ਹੋਇਆ ਤੇ ਨਿਵਿਰਤੀ ਦੇ ਉਦਰ ਚੋਂ ਵਿਵੇਕ। ਮੋਹ ਨੇ ਤਤਕਾਲੀ ਸੰਸਾਰਕ ਲਾਭ ਦੇ ਤੇ ਸੁੰਦਰ ਛੱਬ ਵਾਲੇ ਪਦਾਰਥਾਂ ਰਾਹੀਂ ਮਨ ਨੂੰ ਵਿਵੇਕ ਵੱਲੋਂ ਹਟਾ ਕੇ ਆਪਣੇ ਵਸੀਕਾਰ ਕਰ ਲਿਆ ਤੇ ਵਿਸ਼ਿਆਂ ਦੀ ਕੈਦ ਵਿੱਚ ਪਾ ਲਿਆ। ਇਸ ਪੁੱਤਰ ਨਾਲ ਰਲ ਕੇ ਮਨ ਨੇ ਭੋਗ ਭੋਗਣ ਲਈ ਇੰਦਰੇ ਪੈਦਾ ਕਰ ਲਏ। ਇਉਂ ਉਹ ਰੋਗਾਂ ਦੇ ਰਸ ਵਿੱਚ ਖਚਤ ਹੋ ਗਿਆ ਤੇ ਆਪਣੇ ਗਿਆਨ ਰੂਪ ਅਸਲੇ ਨੂੰ ਵਿਸਰ ਗਿਆ। ਅਵਿਦਿਆ ਵਿੱਚ ਫਸੇ ਦਾ ਵਿਵੇਕ ਮਾਂਦ ਪੈ ਗਿਆ, ਭਾਵ ਕਿ ਹਲਕਾ ਪੈ ਗਿਆ। ਮਾਧੋ ਅਬਿਦਿਆ ਹਿਤ ਕੀਨ, ਬਿਬੇਕ ਦੀਪ ਮਲੀਨ। ਰਾਗ ਆਸਾ, ਭਗਤ ਰਵਿਦਾਸ ਜੀ, ਅੰਗ 486। ਹੁਣ ਮਨ ਸਮਝਦਾ ਹੈ ਮੈਂ ਭੋਗਦਾ ਹਾਂ, ਉਹ ਮੈਂ ਤੇ ਭੋਗਾਂ ਦੇ ਦਵੰਦ ਵਿੱਚ ਫਸ ਗਿਆ ਹੈ।
ਬਿਬੇਕ ਪਾਸ ਤਤਕਾਲੀ ਲਾਭ ਵਾਲੀ ਕੋਈ ਵਸਤ ਨਹੀਂ, ਉਸ ਪਾਸ ਤਾਂ ਮਨ ਨੂੰ ਆਪਣੇ ਅਸਲੇ ਤੋਂ ਜਾਣੂ ਕਰਾਉਣ ਦੀ ਸਮਰੱਥਾ ਹੈ। ਮੋਹ ਦੇ ਸੰਗਲ ਤੁੜਾ ਕੇ ਮਨ ਜਦੋਂ ਵੀ ਵਿਵੇਕ ਵੱਲ ਪਰਤਦਾ ਹੈ ਤਾਂ ਉਹ ਮੈਂ ਤੇ ਭੋਗਾਂ ਦੇ ਦਵੰਦ ਵਿੱਚੋਂ ਨਿਕਲ ਕੇ ਪ੍ਰਤੀਤ ਕਰਦਾ ਹੈ ਕਿ ਉਹ ਤਾਂ ਆਪੇ ਰਸੀਆ ਆਪ ਰਸ, ਆਪੇ ਰਾਵਣਹਾਰ ਹੈ। ਸ੍ਰੀ ਰਾਗ ਮਹੱਲਾ ਪਹਿਲਾ, ਅੰਗ 23। ਇਸ ਪ੍ਰਤੀਤ ਰਾਹੀਂ ਸਾਰਾ ਦਵੰਦ ਨਿਬੜ ਜਾਂਦਾ ਹੈ। ਇਉਂ ਵਿਵੇਕ ਮਨ ਨੂੰ ਬਿੱਬ ਤੋਂ ਇੱਕ ਵੱਲ ਪਰਤਾ ਲਿਆਉਂਦਾ ਹੈ। ਪੜ੍ਹਿਆਂ ਗਿਆਨ ਵੀ ਪ੍ਰਾਪਤ ਹੋ ਸਕਦਾ ਹੈ, ਵਿਦਵਤਾ ਵੀ। ਵਿਵੇਕ ਪੜ੍ਹਿਆਂ ਨਹੀਂ ਪ੍ਰਾਪਤ ਹੁੰਦਾ। ਵਿਵੇਕ ਵਿਹੀਨ ਵਿਦਵਤਾ ਨਾਲੋਂ ਵਿਦਵਤਾ ਵਿਹੀਨ ਵਿਵੇਕ ਬਿਹਤਰ ਹੈ। ਅਧਿਆਤਮਕ ਮਾਰਗ ਤੇ ਵਿਦਵਤਾ ਕੇਵਲ ਵਾਧੂ ਭਾਰ ਹੈ, ਵਿਵੇਕ ਹੀ ਰਾਹ ਦਿਖਾਲਦਾ ਹੈ। ਇਸ ਦਾ ਨਾਤਾ ਸਦੀਵਤਾ ਨਾਲ ਹੈ, ਇਸ ਲਈ ਸਾਨੂੰ ਵੀ ਸਦੀਵਤਾ ਨਾਲ ਗੰਢ ਸਕਦਾ ਹੈ। ਵਿਵੇਕ ਦੇ ਸਿਆਣਿਆਂ ਨੇ ਚਾਰ ਅੰਗ ਦੱਸੇ ਹਨ: ਸਿਆਣਪ, ਸੱਚ, ਸਾਹਸ ਤੇ ਸੰਜਮ। ਸਿਆਣਪ ਸਾਰਾ ਕੁਝ ਸਮਝਦਾਰੀ ਨਾਲ ਕਰਨ ਵਿੱਚ ਹੈ, ਸੱਚ ਵਿੱਚ ਨਿਆਂ ਵੀ ਸ਼ਾਮਲ ਹੈ, ਸਾਹਸ ਵਿੱਚ ਨਿਰਭੈਤਾ ਵੀ ਜੁੜੀ ਹੈ ਤੇ ਸੰਜਮ ਇੱਛਾਵਾਂ ਨੂੰ ਕਮੰਦ ਕਰਦਾ ਤੇ ਜ਼ਿੰਦਗੀ ਨੂੰ ਮੋਹ ਤੋਂ ਉੱਪਰ ਉਠਾਲਦਾ ਹੈ। ਗੁਰਮਤਿ ਦਾ ਮਾਰਗ ਵਿਵੇਕ ਦਾ ਮਾਰਗ ਹੈ। ਵਿਵੇਕ ਇਸ ਮਾਰਗ ਦਾ ਸਿਧਾਂਤਕ ਗਿਆਨ ਹੈ। ਅਮਲੀ ਜ਼ਿੰਦਗੀ ਨੂੰ ਸਿੱਖੀ ਦਾਨ ਤੇ ਰਹਿਤ ਦਾਨ ਦੀਆਂ ਮੰਗਾਂ ਰਾਹੀਂ ਅਰਦਾਸ ਵਿੱਚ ਮੰਗਿਆ ਗਿਆ ਹੈ। ਉਪਰੰਤ ਗੁਰਮਤਿ ਦੇ ਸਿਧਾਂਤਾਂ ਨੂੰ ਸਮਝਣ ਲਈ ਵਿਵੇਕ ਦਾਨ ਮੰਗਿਆ ਹੈ। ਸਿੱਖ ਦੀ ਜ਼ਿੰਦਗੀ ਵਿਵੇਕੀ ਜ਼ਿੰਦਗੀ ਹੋਣੀ ਚਾਹੀਦੀ ਹੈ। ਹਰ ਸਿੱਖ ਲਈ ਵਾਹਿਗੁਰੂ ਦਾ ਹੋ ਕੇ ਰਹਿਣਾ ਲਾਜ਼ਮ ਹੈ ਤੇ ਵਾਹਿਗੁਰੂ ਦਾ ਹੋ ਜਾਣਾ ਵਿਵੇਕ ਦੀ ਬੁਨਿਆਦ ਹੈ। ਕਬੀਰ ਰਾਮੇ ਰਾਮ ਕਹੋ ਕਹਿਬੇ ਮਾਹਿ ਵਿਵੇਕ। ਸ਼ਲੋਕ ਕਬੀਰ ਜੀ, ਅੰਗ 1374। ਇਸ ਨਾਤੇ ਸਿੱਖ ਪਰਿਭਾਸ਼ਾ ਵਿੱਚ ਵਿਵੇਕੀ ਸਿੱਖ ਉਹ ਹੈ ਜੋ ਗੁਰਮਤਿ ਰਹਿਣੀ ਵਿੱਚ ਰਹਿੰਦਾ ਹੈ ਤੇ ਗੁਰੂ ਦੀ ਮੱਤ ਧਾਰਨ ਕਰਦਾ ਹੈ, ਕਿਉਂਕਿ ਗੁਰੂ ਹੀ ਪੂਰਨ ਵਿਵੇਕੀ ਹੈ। ਕੇਵਲ ਸਤਿਗੁਰੂ ਪਾਸੋਂ ਹੀ ਵਿਵੇਕ ਬੁੱਧੀ ਦੀ ਦਾਤ ਪ੍ਰਾਪਤ ਹੋ ਸਕਦੀ ਹੈ। ਵਿਵੇਕ ਬੁੱਧੀ ਸਭ ਤੋਂ ਨਿਰਮਲ ਬੁੱਧੀ ਹੈ, ਵਿਚਾਰਵਾਨ ਬੁੱਧੀ ਹੈ, ਗਿਆਨ ਵਾਲੀ ਬੁੱਧੀ ਹੈ, ਆਪਾ ਖੋਜਣ ਵਾਲੀ ਬੁੱਧੀ ਹੈ। ਇਹੋ ਉੱਚੀ ਮੱਤ ਹੈ, ਇਹੋ ਉੱਚੀ ਸੁਰਤ ਹੈ। ਗੁਰਬਾਣੀ ਵਿੱਚ ਅਸੀਂ ਪੜ੍ਹਦੇ ਹਾਂ, ਬਿਬੇਕ ਗੁਰੂ ਗੁਰੂ ਸਮਦਰਸੀ ਤਿਸ ਮਿਲੀਏ ਸੰਕ ਉਤਾਰੇ। ਨਟ ਅਸ਼ਟਪਦੀਆਂ ਮਹੱਲਾ ਚੌਥਾ।
ਬਿਬੇਕ ਬੁੱਧ ਸਤਿਗੁਰ ਤੇ ਪਾਈ। ਟੋਡੀ ਮਹੱਲਾ ਚੌਥਾ। ਬਿਬੇਕ ਬੁੱਧ ਸਭ ਜਗ ਮੈਂ ਨਿਰਮਲ, ਵਿਚਰ ਵਿਚਰ ਰਸ ਪੀਜੇ। ਕਲਿਆਣ ਮਹੱਲਾ ਚੌਥਾ। ਬਿਬੇਕ ਬੁੱਧ ਵਿਚਾਰ ਗੁਰਮੁਖ, ਗੁਰ ਸ਼ਬਦ ਖਿਨ ਖਿਨ ਹਰ ਨਿਤ ਚਵੈ। ਤੁਖਾਰੀ ਮਹੱਲਾ ਚੌਥਾ। ਅੰਤਰ ਬਿਬੇਕ ਸਦਾ ਆਪ ਵਿਚਾਰੇ। ਮਾਝ ਮਹੱਲਾ ਤੀਜਾ। ਇਸ ਨਾਤੇ ਸਿੱਖ ਪਰਿਭਾਸ਼ਾ ਵਿੱਚ ਬਿਬੇਕੀ ਸਿੱਖ ਉਹ ਹੈ ਜੋ ਗੁਰਮਤਿ ਦੀ ਰਹਿਣੀ ਵਿੱਚ ਰਹਿੰਦਾ ਹੈ ਤੇ ਗੁਰੂ ਦੀ ਮੱਤ ਧਾਰਨ ਕਰਦਾ ਹੈ, ਕਿਉਂਕਿ ਗੁਰੂ ਹੀ ਪੂਰਨ ਬਿਬੇਕੀ ਹੈ। ਕੇਵਲ ਸਤਿਗੁਰੂ ਪਾਸੋਂ ਹੀ ਬਿਬੇਕ ਬੁੱਧ ਦੀ ਦਾਤ ਪ੍ਰਾਪਤ ਹੋ ਸਕਦੀ ਹੈ। ਬਿਬੇਕ ਬੁੱਧੀ ਸਭ ਤੋਂ ਨਿਰਮਲ ਬੁੱਧੀ ਹੈ, ਵਿਚਾਰਵਾਨ ਬੁੱਧੀ ਹੈ, ਗਿਆਨ ਵਾਲੀ ਬੁੱਧੀ ਹੈ, ਆਪਾ ਖੋਜਣ ਵਾਲੀ ਬੁੱਧੀ ਹੈ। ਇਹੋ ਉੱਚੀ ਮੱਤ ਹੈ, ਇਹੋ ਉੱਚੀ ਸੁਰਤ ਹੈ। ਬਿਬੇਕ ਬੁੱਧੀ ਦੇ ਟਾਕਰੇ ਤੇ ਅਬਿਬੇਕ ਹੈ, ਜੋ ਸਾਨੂੰ ਆਤਮ ਸੁੱਖ ਦੀ ਥਾਂ ਅੰਦਰਿਆਵੀ ਸੁੱਖਾਂ ਦੇ ਮਗਰ ਲਾਈ ਰੱਖਦਾ ਹੈ। ਇੰਦਰੀ ਸਬਲ ਨਿਬਲ ਬਿਬੇਕ ਬੁੱਧ, ਪਰਮਾਰਥ ਪ੍ਰਵੇਸ਼ ਨਹੀਂ। ਇੰਦਰੀ ਸਬਲ ਨਿਬਲ ਬਿਬੇਕ ਬੁੱਧ, ਪਰਮਾਰਥ ਪ੍ਰਵੇਸ਼ ਨਹੀਂ। ਸੋਰਠ ਭਗਤ ਰਵਿਦਾਸ ਜੀ, ਅੰਗ 658। ਅਬਿਬੇਕ ਨੂੰ ਬਾਦ ਬੁੱਧ ਵੀ ਆਖਿਆ ਗਿਆ ਹੈ। ਜਿਉ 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 ਉਲਝਾਇਓ ਬਾਦ ਬੁੱਧ ਕਾ। ਰਾਗ ਗਉੜੀ ਮਹੱਲਾ ਪੰਜਵਾਂ। ਅਬਿਬੇਕ ਨੂੰ ਬਾਦ ਬੁੱਧ ਵੀ ਆਖਿਆ ਗਿਆ ਹੈ ਤੇ ਅਹ ਬੁੱਧ ਵੀ, ਜੋ ਸਾਡੇ ਅੰਦਰ ਹਉਮੈ ਜਗਾ ਕੇ ਸਾਨੂੰ ਦਵੈਤ ਵਿੱਚ ਭਟਕਾਈ ਰੱਖਦੀ ਹੈ ਤੇ ਪੰਜਾਂ ਵਿਸ਼ਿਆਂ ਵੱਲ ਸਾਡੀ ਰੁਚੀ ਨੂੰ ਪ੍ਰੇਰੀ ਰੱਖਦੀ ਹੈ। ਬਿਬੇਕ ਰਾਹੀਂ ਇਸ ਦਵੈਤ ਵਾਲੀ ਜ਼ਿੰਦਗੀ ਤੋਂ ਨਿਜਾਤ ਮਿਲ ਜਾਂਦੀ ਹੈ। ਅਸੀਂ ਗੁਰਬਾਣੀ ਵਿੱਚ ਪੜ੍ਹਦੇ ਹਾਂ, ਅਹੰ ਬੁੱਧ ਬਹੁ ਸਗਨ ਮਾਇਆ। ਗੂਜਰੀ ਮਹੱਲਾ ਪੰਜਵਾਂ, ਅੰਗ 502। ਰਾਗ ਸੋਰਠ ਵਿੱਚ ਅਸੀਂ ਪੜ੍ਹਦੇ ਹਾਂ ਪੰਜਵੇਂ ਪਾਤਸ਼ਾਹ ਦੇ ਬਚਨ, ਪੰਚ ਜਨਾਂ ਸਿਉ ਸੰਗ ਨ ਛੁਟਕਿਓ, ਅਧਿਕ ਅਹੰ ਬੁੱਧ ਬਾਂਧੇ। ਪਿਆਰੇ, ਇਨ ਬਿਧ ਮਿਲਨ ਨ ਜਾਈ, ਮੈਂ ਕੀਏ ਕਰਮ ਅਨੇਕਾਂ। ਹਾਰ ਪਰਿਓ ਸੁਆਮੀ ਕੈ ਦੁਆਰੇ, ਦੀਜੇ ਬੁੱਧ ਬਿਬੇਕਾ। ਬਿਬੇਕ ਦਾਨ ਦੀ ਅਰਦਾਸ ਹਰ ਸਿੱਖ ਇਸ ਲਈ ਮੰਗਦਾ ਹੈ ਤਾਂ ਜੋ ਅਬਿਬੇਕ ਦੀ ਜ਼ਿੰਦਗੀ ਤੋਂ ਛੁਟਕਾਰਾ ਮਿਲੇ ਤੇ ਦਵੈ ਤੋਂ ਏਕ ਹੋਣ ਦੀ ਸੰਭਾਵਨਾ ਪ੍ਰਗਟ ਹੋਵੇ। ਵਿਸ਼ਵਾਸ ਆਤਮਿਕ ਪ੍ਰੇਰਨਾ ਹੈ, ਭਰੋਸਾ ਆਤਮ ਨਿਰਭਰਤਾ ਹੈ ਤੇ ਵਿਵੇਕ ਆਤਮਿਕ ਗਿਆਨ ਹੈ।
ਇਹੋ ਅੰਦਰਲੀ ਰਹਿਤ ਦੇ ਤਿੰਨ ਥੰਮ੍ਹ ਹਨ। ਇਸੇ ਲਈ ਅਰਦਾਸ ਵਿੱਚ ਇਹਨਾਂ ਦੀ ਜਾਚਨਾ ਹੈ। ਇਹਨਾਂ ਆਸਰੇ ਬਿਤਾਈ ਹੋਈ ਜ਼ਿੰਦਗੀ ਵਿੱਚ ਹੀ ਆਤਮਿਕ ਸੁੱਖ ਦਾ ਹਿਲੋਰਾ ਪ੍ਰਾਪਤ ਹੁੰਦਾ ਹੈ ਤੇ ਵਿਵੇਕ ਰਾਹੀਂ ਹੀ ਜ਼ਿੰਦਗੀ ਸੁਰਖਰੂ ਹੁੰਦੀ ਹੈ। ਬਿਬੇਕ ਬੁੱਧੀ ਸੁਖ ਰੈਣ ਵਿਹਾਣੀ। ਸੂਹੀ ਮਹੱਲਾ ਤੀਜਾ, ਅੰਗ 772। ਵਿਵੇਕ ਦਾਨ ਦੀ ਅਰਦਾਸ ਹਰ ਸਿੱਖ ਇਸ ਲਈ ਮੰਗਦਾ ਹੈ ਤਾਂ ਜੋ ਅਵਿਵੇਕ ਦੀ ਜ਼ਿੰਦਗੀ ਤੋਂ ਛੁਟਕਾਰਾ ਮਿਲੇ ਤੇ ਦੁਐ ਤੋਂ ਏਕ ਹੋਣ ਦੀ ਸੰਭਾਵਨਾ ਪ੍ਰਗਟ ਹੋਵੇ। ਵਿਸ਼ਵਾਸ ਆਤਮਿਕ ਪ੍ਰੇਰਨਾ ਹੈ, ਭਰੋਸਾ ਆਤਮ ਨਿਰਭਰਤਾ ਹੈ ਤੇ ਵਿਵੇਕ ਆਤਮਿਕ ਗਿਆਨ ਹੈ। ਇਹੋ ਅੰਦਰਲੀ ਰਹਿਤ ਦੇ ਤਿੰਨ ਥੰਮ੍ਹ ਹਨ। ਇਸੇ ਲਈ ਅਰਦਾਸ ਵਿੱਚ ਇਹਨਾਂ ਦੀ ਜਾਚਨਾ ਹੈ। ਇਹਨਾਂ ਆਸਰੇ ਬਿਤਾਈ ਹੋਈ ਜ਼ਿੰਦਗੀ ਵਿੱਚ ਹੀ ਆਤਮਿਕ ਸੁੱਖ ਦਾ ਹਿਲੋਰਾ ਪ੍ਰਾਪਤ ਹੁੰਦਾ ਹੈ ਤੇ ਵਿਵੇਕ ਰਾਹੀਂ ਹੀ ਜ਼ਿੰਦਗੀ ਸੁਰਖਰੂ ਹੁੰਦੀ ਹੈ। ਬਿਬੇਕ ਬੁੱਧੀ ਸੁਖ ਰੈਣ ਵਿਹਾਣੀ। ਸੂਹੀ ਮਹੱਲਾ ਤੀਜਾ, ਅੰਗ 772। ਸਾਨੂੰ ਵੀ ਵਾਹਿਗੁਰੂ ਜੀ, ਵਾਹਿਗੁਰੂ ਅੱਗੇ ਇਹ ਅਰਦਾਸ ਬੇਨਤੀ ਕਰਨੀ ਚਾਹੀਦੀ ਹੈ। ਮੂੰਹੋਂ ਤੇ ਅਸੀਂ ਸਾਰੇ ਹੀ ਅਰਦਾਸ ਪੜ੍ਹ ਕੇ ਬੋਲਦੇ ਹਾਂ, ਕਰਦੇ ਹਾਂ, ਪਰ ਵਾਹਿਗੁਰੂ ਸਾਡੇ ਤੇ ਮਿਹਰ ਕਰਨ ਕਿ ਇਹ ਪੜ੍ਹ ਕੇ, ਇਹ ਸੁਣ ਕੇ ਸਾਨੂੰ ਵੀ ਵਿਵੇਕ ਬੁੱਧ ਆ ਜਾਵੇ, ਸਾਨੂੰ ਵੀ ਚੰਗੇ ਮੰਦੇ ਦੀ ਸਮਝ ਕਰਨੀ ਆ ਜਾਵੇ। ਵਿਵੇਕ ਬੁੱਧੀ ਇਹੀ ਡਾਕਟਰ ਸਾਹਿਬ ਸਮਝਾਉਣ ਦੀ ਸਾਨੂੰ ਕੋਸ਼ਿਸ਼ ਕਰ ਰਹੇ ਹਨ ਕਿ ਵਿਵੇਕ ਬੁੱਧੀ ਉਹ ਹੈ ਕਿ ਸਾਨੂੰ ਚੰਗੇ ਮਾੜੇ ਵਿੱਚ ਫਰਕ ਕਰਨ ਦਾ ਜਾਚ ਆ ਜਾਵੇ ਤੇ ਅਸੀਂ ਮਾੜੇ ਨੂੰ ਛੱਡ ਕੇ ਚੰਗੇ ਦੀ ਚੋਣ ਕਰੀਏ। ਚੈਪਟਰ ਨੰਬਰ 46 ਹੈ ਵਿਸਾਹ ਦਾਨ। ਅਰਦਾਸ ਵਿੱਚ ਜਿਨ੍ਹਾਂ ਅਗਲੇ ਦੋ ਦਾਨਾਂ ਦੀ ਮੰਗ ਕਰਦੇ ਹਾਂ, ਉਹ ਹੈ ਵਿਸਾਹ ਤੇ ਭਰੋਸਾ। ਇਹ ਸਿਦਕ ਦੇ ਦੋ ਅਨਿੱਖੜ ਅੰਗ ਹਨ। ਵਿਸਾਹ ਵਾਹਿਗੁਰੂ ਦੀ ਹੋਂਦ ਦਾ ਯਕੀਨ ਹੈ ਤੇ ਭਰੋਸਾ ਉਸ ਦੀ ਬਹੁੜੀ ਦਾ। ਵਿਸਾਹ ਨੂੰ ਸੂਫੀ ਇਸਤਲਾਹ ਵਿੱਚ ਈਮਾਨ ਕਹਿੰਦੇ ਹਨ। ਇਹ ਇੱਕ ਅਕਾਲ ਪੁਰਖ ਦੀ ਕਰਤਾਰਤਾ, ਪ੍ਰਤਪਾਲਕਤਾ ਤੇ ਸਦ ਕਿਰਪਾਲਤਾ ਦਾ ਮੁਖੋਂ ਇਤਰਾਫ ਤੇ ਦਿਲੋਂ ਤਸਦੀਕ ਕਰਦਾ ਹੈ। ਸੱਚੇ ਦਿਲੋਂ ਮਾਲਕ ਦੇ ਪਿਆਰ ਵਿੱਚ ਭਿੱਜਣਾ ਇਸ ਦੀ ਪਹਿਲੀ ਸ਼ਰਤ ਹੈ। ਪਿਆਰ ਵਿੱਚ ਭਿੱਜਣ ਵਾਲਾ ਸਹਿਵਨ ਹੀ ਆਪਣੇ ਮਹਿਬੂਬ ਦਾ ਜ਼ਿਕਰ ਕਰਦਾ ਹੈ। ਇਸੇ ਨੂੰ ਸਿਮਰਨ ਕਹਿੰਦੇ ਹਨ। ਵਿਸਾਹ ਵਾਲਾ ਸਿਮਰਨ ਵਿੱਚ ਜਿਉਂਦਾ ਹੈ। ਕੋਈ ਅਜਮਾਇਸ਼ ਆ ਬਣੇ ਤਾਂ ਡੋਲਦਾ ਨਹੀਂ।
ਮਾਲਕ ਦੀ ਮਿਹਰ ਜਾਣ ਉਸ ਨੂੰ ਖਿੜੇ ਮੱਥੇ ਕਬੂਲਦਾ ਹੈ। ਜਾਨ ਦੇ ਦਿੰਦਾ ਹੈ, ਈਮਾਨ ਨਹੀਂ ਦਿੰਦਾ। ਸ਼ਹੀਦੀ ਰਾਹੀਂ ਆਪਣੇ ਵਿਸਾਹ ਦੀ ਸ਼ਹਾਦਤ ਗਵਾਹੀ ਦਿੰਦਾ ਹੈ। ਐਸਾ ਵਿਸਾਹ ਹੀ ਅਧਿਆਤਮਕ ਜੀਵਨ ਦਾ ਆਧਾਰ ਹੁੰਦਾ ਹੈ, ਕਿਉਂਕਿ ਇਹ ਮਨੁੱਖੀ ਮਨ ਵਿੱਚੋਂ ਰੱਬ ਦੀ ਅੰਸ਼ ਜਗਾਉਂਦਾ ਹੈ। ਦਰਅਸਲ ਵਾਹਿਗੁਰੂ ਆਪ ਵਿਸਾਹ ਬਣ ਕੇ ਮਨੁੱਖ ਦੀ ਚੇਤਨਾ ਵਿੱਚੋਂ ਝਾਤ ਮਾਰਦਾ ਹੈ। ਵਿਸਾਹ ਦਰਅਸਲ ਵਾਹਿਗੁਰੂ ਵੱਲੋਂ ਆਈ ਆਵਾਜ਼ ਹੈ, ਬੁਲਾਵਾ ਹੈ ਦੈਵੀ ਰਹਿਮਤ ਦਾ। ਇਹ ਰੱਬ ਦਾ ਆਪਣਾ ਮਾਰਿਆ ਪਹਿਲਾ ਪਿਆਰ ਤੁਣਕਾ ਹੈ। ਵਿਸਾਹ ਵਿਚਲਾ ਯਕੀਨ ਦਰਸ਼ਨ ਜਾਂ ਵਿਗਿਆਨ ਵਾਲਾ ਯਕੀਨ ਨਹੀਂ ਹੁੰਦਾ। ਇਹ ਭੌਤਿਕ ਨਹੀਂ ਹੁੰਦਾ, ਪਰਾ ਭੌਤਿਕ ਹੁੰਦਾ ਹੈ। ਪ੍ਰਤੱਖ ਗਿਆਨ ਦੀ ਥਾਂ ਰਹੱਸ ਇਸ ਦਾ ਆਧਾਰ ਹੁੰਦਾ ਹੈ। ਇਸ ਨੂੰ ਕਦੇ ਟਪਲਾ ਨਹੀਂ ਲੱਗਦਾ, ਕਿਉਂਕਿ ਆਪ ਅਭੁੱਲ ਕਰਤਾਰ ਇਸ ਦੇ ਅੰਦਰ ਵਰਤ ਰਿਹਾ ਹੁੰਦਾ ਹੈ। ਇਹ ਵਾਹਿਗੁਰੂ ਦੇ ਰਹੱਸ ਦੀ ਮਨੁੱਖੀ ਆਤਮਾ ਵੱਲ ਮੁੱਢਲੀ ਹਰਕਤ ਹੈ। ਉਸ ਯਾਤਰਾ ਦਾ ਇਹ ਪਹਿਲਾ ਕਦਮ ਹੁੰਦਾ ਹੈ ਜਿਸ ਰਾਹੀਂ ਮਨੁੱਖ ਸਮੇਂ ਚੋਂ ਨਿਕਲ ਕੇ ਸਦੀਵਤਾ ਦੇ ਆਂਗਣ ਵਿੱਚ ਵਿਚਰਨ ਲੱਗਦਾ ਹੈ। ਵਿਸਾਹ ਕੋਈ ਅੱਧਾ ਅਧੂਰਾ ਵਿਸ਼ਵਾਸ ਨਹੀਂ ਹੁੰਦਾ, ਨਾ ਕੋਈ ਕੱਚਾ ਪਿੱਲਾ ਯਕੀਨ। ਇਹ ਤਾਂ ਮੁਕੰਮਲ ਸੰਦੇਹਹੀਨ ਵਿਸ਼ਵਾਸ ਹੁੰਦਾ ਹੈ। ਇਸ ਦਾ ਸੰਬੰਧ ਸੰਸਾਰ ਨਾਲ ਨਹੀਂ ਹੁੰਦਾ, ਪੁਰਖ ਨਾਲ ਹੁੰਦਾ ਹੈ। ਪੁਰਖ ਦੀ ਵਿਸ਼ਵਾਸੀਅਤਾ ਹੀ ਇਸ ਦਾ ਆਧਾਰ ਹੁੰਦਾ ਹੈ। ਯਕੀਨ ਬੱਝੇ ਤਾਂ ਹੀ ਵਿਸਾਹ ਹੁੰਦਾ ਹੈ। ਸਿੱਖੀ ਵਿਚਾਰਧਾਰਾ ਵਿੱਚ ਸਭ ਤੋਂ ਵੱਡਾ ਵਿਸਾਹ ਵਾਹਿਗੁਰੂ ਦਾ ਵਿਸਾਹ ਹੈ। ਕੇਵਲ ਇਹੋ ਇੱਕ ਵਿਸਾਹ ਹੈ ਜੋ ਸਭਨਾਂ ਦਾ ਵਿਸਾਹ ਹੈ। ਅਸੀਂ ਪੜ੍ਹਦੇ ਹਾਂ, ਸੱਜਣ ਸੱਚਾ ਪਾਤਸ਼ਾਹ, ਸਿਰ ਸਾਹਾਂ ਦੇ ਸਾਹ, ਜਿਸ ਪਾਸ ਬੈਠਿਆਂ ਸੋਹੀਐ, ਸਭਨਾਂ ਦਾ ਵਿਸਾਹ। ਸ਼ਲੋਕ ਮਹੱਲਾ ਪੰਜਵਾਂ, ਅੰਗ 1426। ਇਹ ਇੱਕ ਪਾਸੇ ਸਾਡੀ ਆਸਤਕਤਾ ਦੀ ਸਾਖੀ ਦਿੰਦਾ ਹੈ, ਦੂਜੇ ਪਾਸੇ ਵਾਹਿਗੁਰੂ ਦੀ ਹਾਜ਼ਰ ਨਾਜ਼ਰਤਾ ਤੇ ਅੰਗ ਸੰਗਤਾ ਦੀ। ਅਸੀਂ ਪੜ੍ਹਦੇ ਹਾਂ, ਟੁਕ ਦਮ ਕਰਾਰੀ ਜੋ ਕਰੋ, ਹਾਜ਼ਰ ਹਜ਼ੂਰ ਖੁਦਾਏ, ਰਾਗ ਤਿਲੰਗ, ਭਗਤ ਕਬੀਰ ਜੀ। ਘਰ ਬਾਹਰ ਤੇਰਾ ਭਰਵਾਸਾ, ਤੂੰ ਜਨ ਕੈ ਹੈ ਸੰਗ। ਧਨਾਸਰੀ ਮਹੱਲਾ ਪੰਜਵਾਂ। ਜਿਨ੍ਹਾਂ ਦੇ ਵੀ ਅੰਦਰ ਵਾਹਿਗੁਰੂ ਦਾ ਵਿਸਾਹ ਜਾਗ ਪੈਂਦਾ ਹੈ, ਉਹਨਾਂ ਦੀ ਆਤਮਿਕ ਅਵਸਥਾ ਸਹਿਜੇ ਹੀ ਉਦਾਤ ਹੋ ਜਾਂਦੀ ਹੈ। ਪ੍ਰਤੀਤ ਹੀਏ ਆਈ ਜਿਨ ਜਨ ਕੈ, ਤਿਨ ਕੋ ਪਦਵੀ ਉੱਚ ਪਈ। ਸਵਈਏ ਮਹੱਲੇ ਚੌਥੇ ਗਿਆਨੰਦ, ਅੰਗ 1402।
ਉਹਨਾਂ ਦੀ ਹਉਮੈ ਮੇਰੀ ਬਿਨਸ ਜਾਂਦੀ ਹੈ। ਮਨ ਪ੍ਰਤੀਤ ਬਣੀ ਪ੍ਰਭ ਤੇਰੀ, ਬਿਨਸ ਗਈ ਹਉਮੈ ਮਤ ਮੇਰੀ। ਮਾਰੂ ਮਹੱਲਾ ਪੰਜਵਾਂ। ਤਦ ਉਹ ਆਪਣੇ ਮਾਲਕ ਦੀ ਸੋਭਾ ਵੇਖ ਕੇ ਵਿਗਸਦੇ ਹਨ। ਜਿਨ ਕੇ ਮਨ ਸਾਚਾ ਵਿਸਵਾਸ, ਪੇਖ ਪੇਖ ਸੁਆਮੀ ਕੀ ਸੋਭਾ, ਆਨੰਦ ਸਦਾ ਉਲਾਸ। ਧਨਾਸਰੀ ਮਹੱਲਾ ਪੰਜਵਾਂ। ਇਸ ਦੇ ਉਲਟ ਜਿਨ੍ਹਾਂ ਦੇ ਅੰਦਰ ਵਿਸਾਹ ਨਹੀਂ ਜਾਗਦਾ, ਪ੍ਰਤੀਤ ਨਹੀਂ ਆਉਂਦੀ, ਉਹ ਵਿਕਾਰਾਂ ਦੀ ਅਗਨ ਵਿੱਚ ਸੜਦੇ ਰਹਿੰਦੇ ਹਨ। ਅਸੀਂ ਪੜ੍ਹਦੇ ਹਾਂ, ਜਿਸ ਪ੍ਰਤੀਤ ਨ ਆਵਈ ਭਾਈ, ਸੋ ਜੀਅੜਾ ਜਲ ਜਾਉ। ਸੋਰਠ ਮਹੱਲਾ ਤੀਜਾ। ਵਾਹਿਗੁਰੂ ਦੇ ਵਿਸਾਹ ਵਾਲੇ ਨੂੰ ਸਿੱਖ ਪਰਿਭਾਸ਼ਾ ਵਿੱਚ ਗੁਰਮੁਖ ਕਹਿੰਦੇ ਹਨ ਤੇ ਵਿਸਾਹਹੀਣ ਨੂੰ ਮਨਮੁਖ। ਗੁਰਮੁਖਾਂ ਨੂੰ ਪ੍ਰਤੀਤ ਹੈ ਹਰ ਜੀਉ, ਮਨਮੁਖ ਭਰਮ ਭੁਲਾਇਆ। ਸੋਰਠ ਮਹੱਲਾ ਤੀਜਾ। ਪ੍ਰਤੀਤ ਵਿਹੂਣੇ ਮਨਮੁਖਾਂ ਦੇ ਅੰਦਰਲੇ ਲੋਭ ਤੇ ਸਵਾਰਥ ਦੇ ਭਾਵਾਂ ਨਾਲ ਅੱਟੇ ਰਹਿੰਦੇ ਹਨ। ਮਨਮੁਖਾਂ ਨੂੰ ਪ੍ਰਤੀਤ ਨ ਆਵਈ, ਅੰਤਰ ਲੋਭ ਸੁਆਉ। ਸੋਰਠ ਮਹੱਲਾ ਤੀਜਾ। ਵਾਹਿਗੁਰੂ ਜੀ ਦਾ ਸੱਚਾ ਵਿਸਾਹ ਗੁਰੂ ਪਾਸੋਂ ਪ੍ਰਾਪਤ ਹੁੰਦਾ ਹੈ। ਵਿਸਵਾਸ ਸਤ ਨਾਨਕ ਗੁਰ ਤੇ ਪਾਈ। ਗਉੜੀ ਮਹੱਲਾ ਪੰਜਵਾਂ, ਸੁਖਮਨੀ ਸਾਹਿਬ ਵਿੱਚ ਅਸੀਂ ਪੜ੍ਹਦੇ ਹਾਂ। ਗੁਰੂ ਦੀ ਸਾਖੀ ਤੋਂ ਹੀ, ਗੁਰੂ ਦੀ ਸਾਖੀ ਤੋਂ ਹੀ ਵਾਹਿਗੁਰੂ ਦੀ ਜੋਤ ਸਾਡੇ ਅੰਦਰ ਪ੍ਰਗਟੀਦੀ ਹੈ। ਅਸੀਂ ਪੜ੍ਹਦੇ ਹਾਂ, ਗੁਰ ਸਾਖੀ ਜੋਤ ਪ੍ਰਗਟ ਹੋਏ। ਧਨਾਸਰੀ ਮਹੱਲਾ ਪੰਜਵਾਂ, ਅੰਗ 13। ਸਤਿਗੁਰੂ ਦੀ ਸਮਰੱਥਾ ਦਾ ਵਿਸ਼ਵਾਸ ਹੀ ਇਸ ਵਿਸਾਹ ਦੀ ਬੁਨਿਆਦ ਹੈ। ਅਸੀਂ ਪੜ੍ਹਦੇ ਹਾਂ ਸ੍ਰੀ ਰਾਗ ਮਹੱਲਾ ਪੰਜਵਾਂ ਸ਼ਬਦ, ਗੁਰ ਸਮਰੱਥ ਅਪਾਰ ਗੁਰ ਵਡਭਾਗੀ ਦਰਸ਼ਨ ਹੋਏ, ਗੁਰ ਅਗੋਚਰ ਨਿਰਮਲਾ ਗੁਰ ਜੇਵਡ ਅਵਰ ਨ ਕੋਏ, ਗੁਰ ਕਰਤਾ ਗੁਰ ਕਰਨਹਾਰ ਗੁਰਮੁਖ ਸੱਚੀ ਸੋਏ, ਗੁਰ ਤੇ ਬਾਹਰ ਕਿਛ ਨਹੀਂ ਗੁਰ ਕੀਤਾ ਲੋੜੇ ਸੋ ਹੋਏ। ਇਸੇ ਲਈ ਵਾਹਿਗੁਰੂ ਤੋਂ ਉਤਰ ਕੇ ਸਿੱਖੀ ਵਿੱਚ ਸਤਿਗੁਰੂ ਦਾ ਵਿਸਾਹ ਹੈ, ਕਿਉਂਕਿ ਗੁਰੂ ਆਸਰੇ ਹੀ ਵਾਹਿਗੁਰੂ ਨਾਲ ਸਾਡਾ ਵਿਸਾਹ ਬੱਝਦਾ ਹੈ। ਕਹੁ ਨਾਨਕ ਗੁਰ ਕੈ ਵੇਸਾਹ। ਗਉੜੀ ਮਹੱਲਾ ਪੰਜਵਾਂ, ਅੰਗ 181। ਤੇ ਗੁਰੂ ਆਸਰੇ ਹੀ ਅਸੀਂ ਆਪ ਵਿਸਾਹ ਦੇ ਪਾਤਰ ਬਣਦੇ ਹਾਂ। ਗੁਰ ਪੂਰੇ ਕਰ ਦੀਨੋ ਵਿਸਾਹ। ਗਉੜੀ ਮਹੱਲਾ ਪੰਜਵਾਂ, ਅੰਗ 189।
ਤੇ ਗੁਰੂ ਆਸਰੇ ਹੀ ਅਸੀਂ ਆਪ ਵਿਸਾਹ ਦੇ ਪਾਤਰ ਬਣਦੇ ਹਾਂ। ਸਿੱਖ ਨੂੰ ਇਹ ਵਿਸ਼ਵਾਸ ਹੈ ਕਿ ਕੇਵਲ ਸਤਿਗੁਰੂ ਹੀ ਸੱਚਾ ਪਾਤਸ਼ਾਹ ਹੈ ਤੇ ਦੁਨੀਆ ਦੇ ਬਾਦਸ਼ਾਹ ਕੁੜਾਵੇ ਹਨ। ਕੇਵਲ ਸਤਿਗੁਰੂ ਸੱਚਾ ਪਾਤਸ਼ਾਹ ਹੀ ਵਿਸਾਹ ਦਾ ਪਾਤਰ ਹੈ ਤੇ ਹੋਰ ਸਭ ਸ਼ਾਹ ਬੇਇਤਬਾਰੇ ਹਨ। ਅਸੀਂ ਪੜ੍ਹਦੇ ਹਾਂ, ਸਤਿਗੁਰ ਸੱਚਾ ਸਾਹ ਹੈ, ਹੋਰ ਸਾਹ ਵਿਸਾਹ ਉਚਾਵੇ। ਭਾਈ ਗੁਰਦਾਸ ਜੀ ਆਪਣੀਆਂ ਵਾਰਾਂ ਵਿੱਚ ਜ਼ਿਕਰ ਕਰਦੇ ਹਨ। ਸ੍ਰੀ ਗੁਰੂ ਹਰਗੋਬਿੰਦ ਸਾਹਿਬ ਵੇਲੇ ਇੱਕ ਪੰਡਤ ਸਿੱਖਾਂ ਨੂੰ ਭਾਗਵਤ ਦੀ ਕਥਾ ਸੁਣਾ ਰਿਹਾ ਸੀ। ਕਹਿਣ ਲੱਗਾ ਕਿ ਜਮਾਂ ਦਾ ਰਾਹ ਲੱਖ ਯੋਜਨ ਲੰਮਾ ਦੱਸਿਆ ਜਾਂਦਾ ਹੈ। ਮਰਨ ਪਿੱਛੋਂ ਜੀਵ ਆਤਮਾ ਇਹ ਪੈਂਡਾ ਇੱਕ ਵਰ੍ਹੇ ਵਿੱਚ ਪੂਰਾ ਕਰਦੀ ਹੈ। ਇਸ ਪੁਰ ਇੱਕ ਸਿੱਖ ਭਾਈ ਸੁੰਦਰ ਕਹਿਣ ਲੱਗਾ, ਜੇ ਗੁਰੂ ਕਿਰਪਾ ਕਰੇ ਤਾਂ ਇਹ ਪੈਂਡਾ 4 ਦਿਨਾਂ ਵਿੱਚ ਮੁੱਕ ਜਾਂਦਾ ਹੈ। ਕੋਲੋਂ ਭਾਈ ਲਾਲਾ ਕਹਿਣ ਲੱਗਾ, ਨਹੀਂ, ਚੌ ਪਹਿਰਾਂ ਵਿੱਚ ਹੀ ਮੁੱਕ ਜਾਂਦਾ ਹੈ। ਹੱਸ ਕੇ ਭਾਈ ਮਈਆ ਬੋਲਿਆ, ਚਾਰ ਕਿਉਂ, ਇੱਕ ਪਹਿਰ ਵਿੱਚ ਕਿਉਂ ਨਹੀਂ? ਤਦ ਭਾਈ ਨਿਹਾਲਾ ਸਭ ਨੂੰ ਨਿਹੋਰ ਕੇ ਬੋਲਿਆ, ਜੇ ਗੁਰੂ ਕਿਰਪਾ ਕਰੇ ਤਾਂ ਇਹ ਪੈਂਡਾ ਇੱਕ ਨਿਮਖ ਵਿੱਚ ਹੀ ਮੁੱਕ ਜਾਂਦਾ ਹੈ। ਇਸ ਪੁਰ ਪੰਡਤ ਬੜਾ ਕ੍ਰੋਧਵਾਨ ਹੋਇਆ ਤੇ ਸਤਿਗੁਰਾਂ ਪਾਸ ਜਾ ਸ਼ਿਕਾਇਤ ਕੀਤੀ। ਸਤਿਗੁਰਾਂ ਕਿਹਾ, ਭਾਈ ਗੁਰਦਾਸ ਜੀ ਵੱਡੇ ਵਿਦਵਾਨ ਹਨ, ਉਹਨਾਂ ਪਾਸੋਂ ਨਿਰਣਾ ਕਰਵਾ ਲਓ। ਉਹ ਭਾਈ ਗੁਰਦਾਸ ਜੀ ਪਾਸ ਗਏ ਤੇ ਗੱਲ ਦੱਸ ਕੇ ਨਿਰਣਾ ਕਰਨ ਲਈ ਬੇਨਤੀ ਕੀਤੀ। ਭਾਈ ਗੁਰਦਾਸ ਜੀ ਨੇ ਕਿਹਾ, ਸੱਚੀ ਗੱਲ ਤਾਂ ਇਹ ਹੈ, ਜੇ ਸਤਿਗੁਰੂ ਕਿਰਪਾ ਕਰਨ ਤਾਂ ਨਿਮਖ ਵੀ ਨਹੀਂ ਲੱਗਦਾ, ਫਿਰ ਤਾਂ ਜਮਾਂ ਦੇ ਰਾਹ ਜਾਣਾ ਹੀ ਨਹੀਂ ਪੈਂਦਾ। ਇਹ ਮਿਸਾਲ ਹੈ ਉਸ ਵਿਸਾਹ ਦੀ ਜੋ ਸਿੱਖ ਨੂੰ ਗੁਰੂ ਉੱਪਰ ਹੈ। ਜੇ ਸਤਿਗੁਰ ਕਿਰਪਾ ਕਰੇ, ਨਿਮਖ ਨ ਲਾਗੇ ਜਾਤ, ਪ੍ਰਭ ਕਿਰਪਾ ਜਮ ਤੇ ਛੁਟੇ, ਐਸ ਬਚਨ ਬਿਖਿਆਤ। ਗੁਰ ਬਿਲਾਸ ਪਾਤਸ਼ਾਹੀ 10ਵੀਂ ਵਿੱਚ ਇਹ ਬਚਨ ਆਉਂਦੇ ਹਨ। ਗੁਰੂ ਦਾ ਵਿਸਾਹ ਵੀ ਦਰਅਸਲ ਵਾਹਿਗੁਰੂ ਦਾ ਵਿਸਾਹ ਹੀ ਹੈ, ਕਿਉਂਕਿ ਵਾਹਿਗੁਰੂ ਨੇ ਆਪ ਆਪਣੇ ਆਪ ਨੂੰ ਸਤਿਗੁਰੂ ਵਿੱਚ ਟਿਕਾਇਆ ਹੋਇਆ ਹੈ। ਗੁਰ ਮੈਂ ਆਪ ਰਖਿਆ ਕਰਤਾਰੇ, ਮਾਰੂ ਮਹੱਲਾ ਪਹਿਲਾ, ਅੰਗ 1024। ਗੁਰੂ ਦਾ ਵਿਸਾਹ ਵੀ ਦਰਅਸਲ ਵਾਹਿਗੁਰੂ ਦਾ ਵਿਸਾਹ ਹੀ ਹੈ, ਕਿਉਂਕਿ ਵਾਹਿਗੁਰੂ ਨੇ ਆਪ ਆਪਣੇ ਆਪ ਨੂੰ ਸਤਿਗੁਰੂ ਵਿੱਚ ਟਿਕਾਇਆ ਹੋਇਆ ਹੈ। ਅੱਗੋਂ ਸਤਿਗੁਰੂ ਸ਼ਬਦ ਵਰਤਾ ਕੇ ਵਾਹਿਗੁਰੂ ਨੂੰ ਪ੍ਰਗਟ ਕਰਦਾ ਹੈ। ਗੁਰ ਮੈਂ ਆਪ ਸਮੋਏ ਸ਼ਬਦ ਵਰਤਾਇਆ। ਮਲਾਰ ਵਾਰ ਮਹੱਲਾ ਪਹਿਲਾ।
ਅੱਗੋਂ ਸਤਿਗੁਰੂ ਸ਼ਬਦ ਵਰਤਾ ਕੇ ਵਾਹਿਗੁਰੂ ਨੂੰ ਪ੍ਰਗਟ ਕਰਦਾ ਹੈ। ਇਸ ਕਾਰਨ ਗੁਰੂ ਦਾ ਵਿਸਾਹ ਅੱਗੋਂ ਗੁਰ ਸ਼ਬਦ ਦਾ ਵਿਸਾਹ ਬਣ ਨਿਬੜਦਾ ਹੈ। ਸਿੱਖ ਪੰਥ ਵਿੱਚ ਪੱਕਾ ਵਿਸ਼ਵਾਸ ਹੈ ਕਿ ਜੇਕਰ ਕੋਈ ਪੂਰੇ ਸਿਦਕ ਨਾਲ ਸ਼ਬਦ ਗੁਰੂ ਦਾ ਆਦੇਸ਼ ਮੰਨੇ ਤਾਂ ਅਵੱਸ਼ ਮੁਕਤੀ ਨੂੰ ਪ੍ਰਾਪਤ ਹੁੰਦਾ ਹੈ, ਕਿਉਂਕਿ ਇਹ ਵਿਸਾਹ ਗੁਰੂ ਦੀ ਦੇਹ ਨਾਲ ਸੰਬੰਧਿਤ ਨਹੀਂ, ਗੁਰੂ ਦੇ ਸ਼ਬਦ ਨਾਲ ਸੰਬੰਧਿਤ ਹੈ। ਸਤਿਗੁਰ ਨੋ ਸਭ ਕੋ ਵੇਖਦਾ, ਜੇਤਾ ਜਗਤ ਸੰਸਾਰ, ਡਿਠੇ ਮੁਕਤ ਨਾ ਹੋਵਈ, ਜਿਚਰ ਸ਼ਬਦ ਨਾ ਕਰੇ ਵਿਚਾਰ। ਵਡਹੰਸ ਕੀ ਵਾਰ ਮਹੱਲਾ ਚੌਥਾ, ਸ਼ਲੋਕ ਮਹੱਲਾ ਤੀਜਾ। ਗੁਰੂ ਤੋਂ ਉਤਰ ਕੇ ਸਿੱਖ ਨੂੰ ਆਪਣੇ ਆਪ ਉੱਤੇ ਵਿਸ਼ਵਾਸ ਤੇ ਇੱਕ ਦੂਜੇ ਉੱਤੇ ਪਰਸਪਰ ਵਿਸ਼ਵਾਸ ਦਾ ਆਦੇਸ਼ ਹੈ। ਔਰ ਸਿੱਖ ਹੋਂ ਆਪਣੇ ਹੀ ਮਨ ਕੋ ਡਰੇ ਨਾ ਨੈਕ ਨਿਡਰ ਹੋਏ ਲਰੇ। ਰਹਿਤਨਾਮਾ ਭਾਈ ਦੇਸਾ ਸਿੰਘ ਜੀ ਤੇ ਉਕਤ ਬਿਲਾਸ ਵਿੱਚ ਅਸੀਂ ਇਹ ਬਚਨ ਪੜ੍ਹਦੇ ਹਾਂ। ਗੁਰੂ ਤੋਂ ਉਤਰ ਕੇ ਸਿੱਖ ਨੂੰ ਆਪਣੇ ਆਪ ਉੱਤੇ ਆਤਮ ਵਿਸ਼ਵਾਸ ਤੇ ਇੱਕ ਦੂਜੇ ਉੱਤੇ ਪਰਸਪਰ ਵਿਸ਼ਵਾਸ ਦਾ ਆਦੇਸ਼ ਹੈ। ਆਤਮ ਵਿਸ਼ਵਾਸ ਦਾ ਆਧਾਰ ਨਿਰਭੈਤਾ ਹੁੰਦੀ ਹੈ ਤੇ ਪਰਸਪਰ ਵਿਸ਼ਵਾਸ ਦਾ ਆਧਾਰ ਨਿਸ਼ਕਪਟਤਾ। ਜਿਸ ਦੇ ਮਨ ਤੇ ਬਚਨ ਵਿੱਚ ਇੱਕੋ ਗੱਲ ਹੋਵੇ, ਉਹੀ ਵਿਸਾਹ ਦੇ ਕਾਬਲ ਹੈ, ਉਹੀ ਸੁਖਨਵਰ ਹੈ। ਭਾਈ ਦੇਸਾ ਸਿੰਘ ਜੀ ਰਹਿਤਨਾਮੇ ਵਿੱਚ ਲਿਖਦੇ ਹਨ, ਗੁਰੂ ਸਰੂਪ ਖਾਲਸਾ ਹਈਏ, ਜਿਨ ਕੀ ਟਹਿਲ ਪਰਮ ਸੁਖ ਲਹੀਐ। ਅਸਲ ਵਿੱਚ ਵਿਸਾਹ ਕਪਟਹੀਨ ਵੀ ਹੁੰਦਾ ਹੈ, ਛਲਹੀਨ ਵੀ, ਸੰਸਾ ਰਹਿਤ ਵੀ ਹੁੰਦਾ ਹੈ, ਦੁਬਿਧਾ ਰਹਿਤ ਵੀ, ਭਰਮਹੀਨ ਵੀ ਹੁੰਦਾ ਹੈ ਤੇ ਭੈ ਰਹਿਤ ਵੀ। ਇਹ ਹਰ ਤਰ੍ਹਾਂ ਦੀ ਹੀਨਤਾ ਤੋਂ ਮੁਕਤ ਹੁੰਦਾ ਹੈ। ਅਰਦਾਸ ਵਿੱਚ ਜਿਹੜਾ ਵਿਸਾਹ ਦਾਨ ਮੰਗਿਆ ਹੈ, ਉਹ ਇੱਕ ਪਾਸੇ ਇਸ ਜੋਦੜੀ ਦਾ ਲਖਾਇਕ ਹੈ ਕਿ ਹੇ ਸੱਚੇ ਪਾਤਸ਼ਾਹ, ਆਪਣੇ ਉੱਪਰ ਮੇਰਾ ਵਿਸਾਹ ਬਣਾਈ ਰੱਖੀਂ, ਤਾਂ ਦੂਜੇ ਪਾਸੇ ਇਸ ਬੇਨਤੀ ਦਾ ਵੀ ਸੂਚਕ ਹੈ ਕਿ ਹੇ ਦਾਤਾਰ, ਸਾਨੂੰ ਵਿਸ਼ਵਾਸ ਜੋਗਾ ਕਰਕੇ ਸਾਡੀ ਪ੍ਰਤੀਤ ਬਣਾਈ ਰੱਖੀਂ। ਅਖੀਰਲਾ ਪਦਾ ਮੈਂ ਆਪ ਜੀ ਦੇ ਨਾਲ ਦੁਬਾਰਾ ਸਾਂਝਾ ਕਰਨਾ ਚਾਹਾਂਗਾ। ਅਸਲ ਵਿੱਚ ਵਿਸਾਹ ਕਪਟਹੀਨ ਵੀ ਹੁੰਦਾ ਹੈ, ਛਲਹੀਨ ਵੀ, ਸੰਸਾ ਰਹਿਤ ਵੀ ਹੁੰਦਾ ਹੈ, ਦੁਬਿਧਾ ਰਹਿਤ ਵੀ, ਭਰਮਹੀਨ ਵੀ ਹੁੰਦਾ ਹੈ, ਭੈ ਰਹਿਤ ਵੀ। ਇਹ ਹਰ ਤਰ੍ਹਾਂ ਦੀ ਹੀਨਤਾ ਤੋਂ ਮੁਕਤ ਹੁੰਦਾ ਹੈ। ਅਰਦਾਸ ਵਿੱਚ ਜਿਹੜਾ ਵਿਸਾਹ ਦਾਨ ਮੰਗਿਆ ਗਿਆ ਹੈ, ਉਹ ਇੱਕ ਪਾਸੇ ਇਸ ਜੋਦੜੀ ਦਾ ਲਖਾਇਕ ਹੈ ਕਿ ਹੇ ਸੱਚੇ ਪਾਤਸ਼ਾਹ, ਆਪਣੇ ਉੱਪਰ ਮੇਰਾ ਵਿਸਾਹ ਬਣਾਈ ਰੱਖੀਂ, ਤਾਂ ਦੂਜੇ ਪਾਸੇ ਇਸ ਬੇਨਤੀ ਦਾ ਵੀ ਸੂਚਕ ਹੈ ਕਿ ਹੇ ਦਾਤਾਰ, ਸਾਨੂੰ ਵਿਸ਼ਵਾਸ ਜੋਗਾ ਕਰਕੇ ਸਾਡੀ ਪ੍ਰਤੀਤ ਬਣਾਈ ਰੱਖੀਂ।
ਆਓ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਅਸੀਂ ਵੀ ਵਾਹਿਗੁਰੂ ਦੇ ਅੱਗੇ, ਅਕਾਲ ਪੁਰਖ ਦੇ ਅੱਗੇ ਇਹ ਅਰਦਾਸ ਬੇਨਤੀ ਕਰੀਏ ਕਿ ਉਹ ਸਾਡੇ ਸਾਰਿਆਂ ਉੱਤੇ ਮਿਹਰ ਕਰਨ, ਸਾਨੂੰ ਵੀ ਬਿਬੇਕ ਬੁੱਧੀ ਦਾ ਦਾਨ ਮਿਲੇ, ਸਾਨੂੰ ਵੀ ਵਿਸਾਹ ਦਾਨ ਮਿਲੇ, ਪਰਮਾਤਮਾ ਉੱਤੇ ਭਰੋਸਾ ਬਣੇ, ਆਪਣੇ ਆਪ ਉੱਤੇ ਭਰੋਸਾ ਬਣੇ, ਤਾਂ ਹੀ ਅਸੀਂ ਗੁਰੂ ਦੇ ਦੱਸੇ ਹੋਏ ਰਸਤੇ ਉੱਤੇ ਚੱਲ ਸਕਦੇ ਹਾਂ। ਆਓ ਵਾਹਿਗੁਰੂ ਅੱਗੇ, ਅਕਾਲ ਪੁਰਖ ਅੱਗੇ ਇਹ ਬੇਨਤੀਆਂ ਕਰੀਏ ਕਿ ਉਹ ਸਾਡੇ ਸਾਰਿਆਂ ਉੱਤੇ ਮਿਹਰ ਕਰਨ, ਸਾਨੂੰ ਆਪਣੀ ਨਾਮ ਬਾਣੀ ਦਾ ਪਿਆਰ ਬਖਸ਼ਣ, ਆਪਣੇ ਚਰਨਾਂ ਦਾ ਓਟ ਆਸਰਾ ਬਖਸ਼ਣ ਤੇ ਅਸੀਂ ਸਾਰੇ ਹੀ ਪੰਜਾਂ ਪਿਆਰਿਆਂ ਤੋਂ ਖੰਡੇ ਬਾਟੇ ਦੀ ਪਾਹੁਲ ਛਕ ਕੇ ਗੁਰੂ ਵਾਲੇ ਬਣੀਏ, ਬਾਣੀ ਅਤੇ ਬਾਣੇ ਦੇ ਧਾਰਨੀ ਹੋਈਏ ਅਤੇ ਗੁਰ ਉਪਦੇਸ਼ ਅਨੁਸਾਰ ਆਪਣਾ ਜੀਵਨ ਜੀਉ ਕੇ ਇਸ ਨੂੰ ਸਫਲਾ ਕਰ ਸਕੀਏ ਤੇ ਹੋਰਨਾਂ ਨੂੰ ਵੀ ਇਸ ਰਸਤੇ ਉੱਤੇ ਚੱਲਣ ਲਈ ਪ੍ਰੇਰਿਤ ਕਰ ਸਕੀਏ। ਤਾਂ ਹੀ ਜਿਸ ਮਕਸਦ ਲਈ ਵਾਹਿਗੁਰੂ ਜੀ ਨੇ ਸਾਨੂੰ ਇਹ ਜੀਵਨ ਬਖਸ਼ਿਆ ਹੈ, ਉਸ ਨੂੰ ਪ੍ਰਾਪਤ ਕਰਨ ਵਿੱਚ ਅਸੀਂ ਕਾਮਯਾਬ ਹੋ ਸਕਦੇ ਹਾਂ। ਬੋਲਦਿਆਂ ਪਾਸੋਂ, ਵਿਚਾਰ ਕਰਦਿਆਂ ਪਾਸੋਂ, ਗੁਰਬਾਣੀ ਦੀਆਂ ਤੁਕਾਂ ਉਚਾਰਨ ਕਰਦਿਆਂ ਪਾਸੋਂ ਇੱਕ ਨਹੀਂ ਅਨੇਕਾਂ ਹੀ ਗਲਤੀਆਂ ਹੋ ਜਾਂਦੀਆਂ ਹਨ। ਗੁਰੂ ਸਾਹਿਬ ਤੇ ਗੁਰੂ ਸਾਹਿਬ ਦੀ ਸੰਗਤ ਬਖਸ਼ਣ ਯੋਗ ਹੈ। ਭੁੱਲਾਂ ਚੁੱਕਾਂ ਦੀ ਖਿਮਾ। ਗੱਜ ਵੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ।